ਆ Modren ਯੁੱਗ ਦੇ ਵਿੱਚ ਜਿਹੜੇ ਆਪਾਂ ਬੱਚੇ ਲੋਚਦੇ ਆ ਪੀਜ਼ਿਆਂ ਦਾ, ਬਰਗਰਾਂ ਦਾ, ਸੋ ਮੈਂ ਇਹਨਾਂ ਦਾ ਵੀ ਬਹੁਤ ਧੰਨਵਾਦ ਕਰਦਾ, ਸਮੁੱਚੀਆਂ ਜਥੇਬੰਦੀਆਂ ਦਾ ਧੰਨਵਾਦ ਔਰ ਬਾਬਾ ਨਰਿੰਦਰ ਸਿੰਘ ਜੀ ਚੇਚੇ ਤੌਰ ਤੇ ਧੰਨਵਾਦ ਇਹਨਾਂ ਦਾ ਕਰਦਾ ਕਿ ਬਹੁਤ ਵੱਡੇ ਪੱਧਰ ਤੇ ਜਿਹੜੇ ਲੰਗਰਾਂ ਦਾ ਪ੍ਰਬੰਧ ਕੀਤਾ। ਆ Modren ਯੁੱਗ ਦੇ ਵਿੱਚ ਜਿਹੜੇ ਆਪਾਂ ਬੱਚੇ ਲੋਚਦੇ ਆ ਪੀਜ਼ਿਆਂ ਦਾ, ਬਰਗਰਾਂ ਦਾ, ਸੋ ਮੈਂ ਇਹਨਾਂ ਦਾ ਵੀ ਬਹੁਤ ਧੰਨਵਾਦ ਕਰਦਾ। ਵੱਖ-ਵੱਖ ਪੰਥ ਦਲਾਂ ਦੇ ਸਾਰੇ ਸਰਮੌਰ ਜਥੇਦਾਰ ਸਾਹਿਬਾਨ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਨਿਹੰਗ ਸਿੰਘਾਂ ਦੀ ਪੁਰਾਤਨ ਮਰਿਆਦਾ ਉਹ ਕੁਝ ਜਥੇਬੰਦੀਆਂ ਜਿਹੜੀਆਂ ਸਾਂਭ ਕੇ ਬੈਠੀਆਂ, ਕਿਉਂਕਿ ਬਾਣੀ ਤੇ ਬਾਣਾ ਉਹ ਤੋਂ ਇਲਾਵਾ ਇਹ ਜਿਹੜੇ ਮੁਹੱਲੇ ਨਿਕਲਦੇ ਆ, ਇਹ ਪੁਰਾਤਨ ਸਾਡੀ ਮਰਿਆਦਾ। ਜਿਸ ਵੇਲੇ ਹੁਣ ਘੋੜੇ ਦੌੜਦੇ ਸੀ ਤੇ ਮੈਂ ਦੇਖਦਾ ਸੀ, ਮਹਿਤਾ ਸਾਹਿਬ ਨਾਲ ਗੱਲ ਕਰ ਲਾ ਕਰਦਾ ਸੀ ਕਿ ਸੌ ਇੱਕ ਸੌ ਵੀਹ ਦੀ ਸਪੀਡ ਹੋਊਗੀ। ਇਹ ਸਾਰਾ ਕੁਝ ਖਾਲਸਾ ਪੰਥ ਦੀ ਝੋਲੀ ਸਾਹਿਬੇ ਕਮਾਲ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਪਾਇਆ। ਮੈਂ ਇਹਨਾਂ ਨੂੰ ਮੁਬਾਰਕ ਦਿੰਦਾ ਕਿ ਪੁਰਾਤਨ ਮਰਿਆਦਾ ਨੂੰ ਸਾਂਭ ਕੇ ਨਹੀਂ ਬੈਠੇ, ਉਹ ਤੇ ਬਹੁਤ ਸਖਤੀ ਦੇ ਨਾਲ ਪਹਿਰਾ ਵੀ ਦਿੰਦੇ ਆ। ਜਿੱਥੇ ਖੰਡੇ ਬਾਟੇ ਦੀ ਪੌਲ ਨਾਲ ਪੰਜ ਪਿਆਰੇ ਸਹਿਬਾਨ ਵੱਖ-ਵੱਖ ਸਥਾਨਾਂ ਦੇ ਉੱਤੇ ਜਦੋਂ ਵੀ ਜੋੜ ਮੇਲੇ ਹੁੰਦੇ, ਅੰਮ੍ਰਿਤ ਸੰਚਾਰ ਵੀ ਹੁੰਦਾ। ਉਹਦੇ ਨਾਲ ਦੀ ਨਾਲ ਆ ਜਿਹੜੀਆਂ ਪੁਰਾਤਨ ਮਰਿਆਦਾਵਾਂ ਇਹ ਵੀ ਸਾਰੀਆਂ ਸਾਂਭ ਕੇ ਬੈਠੇ ਆ। ਸੋ ਮੈਂ ਦਿਲ ਦੀਆਂ ਡੂੰਘਾਈਆਂ ਤੋਂ ਵਧਾਈ ਵੀ ਦਿੰਦਾ, ਗੁਰੂ ਸਾਹਿਬ ਕਿਰਪਾ ਕਰਨ। ਮੈਂ ਆਪ ਵੀ ਕਿਉਂਕਿ ਕੁਝ ਸਮੇਂ ਤੋਂ ਇਹਨਾਂ ਦੇ ਪਿੱਛੇ ਵਿਚਰ ਰਿਹਾ, ਪਿੱਛੇ ਇਸ ਕਰਕੇ ਵਿਚਰ ਰਿਹਾ ਕਿ ਮੈਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਜਿਹੜੇ ਮੈਂਬਰ ਦੇ ਤੌਰ ਤੇ ਟਿਕਟ ਮਿਲੀ ਸੀ, ਉਹ ਵੀ ਸੰਤ ਬਾਬਾ ਨਿਹਾਲ ਸਿੰਘ ਹਰੀਆਂ ਬੇਲਾਂ ਵਾਲਿਆਂ ਦੇ ਕੋਟੇ ਚੋਂ ਮਿਲੀ। ਸੋ ਮੈਂ ਬਾਬਾ ਜੀ ਦਾ ਚੇਚੇ ਤੌਰ ਤੇ, ਕਿਉਂਕਿ ਬਾਬਾ ਅਵਤਾਰ ਸਿੰਘ ਜੀ ਸਬਰ ਸੰਤੋਖ ਸਿਦਕ ਦੇ ਨਾਲ ਬਹੁਤ ਸਹਿਜ ਦੇ ਨਾਲ ਸਾਰੀਆਂ ਸੇਵਾਵਾਂ ਕਰਦੇ ਆ। ਇਹ ਗੁਰੂ ਸਾਹਿਬ ਦੀ ਕਿਰਪਾ ਤੇ ਬਖਸ਼ਿਸ਼ ਆ। ਬਹੁਤ ਘੱਟ ਸਰੀਰਾਂ ਦੇ ਹਿੱਸੇ ਸੇਵਾ ਆਉਂਦੀ ਆ। ਬਾਬਾ ਜੋਗਾ ਸਿੰਘ ਜੀ ਜਿਹੜੇ ਮੈਂ ਸਮਝਦਾ ਬਾਬਾ ਗੱਜਣ ਸਿੰਘ ਜੀ ਤੋਂ ਬਾਅਦ ਬਾਬਾ ਗੁਰਦੇਵ ਸਿੰਘ ਜੀ ਨੇ ਬੜਾ ਵੱਡਾ ਹੁੰਦਾ ਕਹਿਣਾ ਤਿਆਗ ਤੇ ਫਿਰ ਸਹਿਜ ਦੇ ਨਾਲ ਕਿਹਾ ਵੀ ਨਹੀਂ, ਦਸਤਾਰ ਜਿਹੜੀ ਬਾਬਾ ਜੋਗਾ ਸਿੰਘ ਜੀ ਦੇ ਫਰਲਾ ਤੇ ਦਸਤਾਰ ਭੇਟ ਕੀਤੀ, ਉਹ ਵੀ ਬੜੀ ਵਧੀਆ ਠੰਡੀ ਪਿਆਰੀ ਤੇ ਨਿਆਰੀ ਸਾਡੀ ਸ਼ਖਸੀਅਤ ਆ। ਬਾਬਾ ਗੁਰਦੇਵ ਸਿੰਘ ਜੀ ਹਮੇਸ਼ਾ ਹੀ ਬਹੁਤ ਵੱਡਾ ਸਹਿਯੋਗ ਰੱਖਦੇ ਸ਼੍ਰੋਮਣੀ ਕਮੇਟੀ ਨਾਲ ਔਰ ਬਾਬਾ ਨਰਿੰਦਰ ਸਿੰਘ ਜੀ ਚੇਚੇ ਤੌਰ ਤੇ ਧੰਨਵਾਦ ਇਹਨਾਂ ਦਾ ਕਰਦਾ ਕਿ ਬਹੁਤ ਵੱਡੇ ਪੱਧਰ ਤੇ ਜਿਹੜੇ ਲੰਗਰਾਂ ਦਾ ਪ੍ਰਬੰਧ ਕੀਤਾ। ਆ Modren ਯੁੱਗ ਦੇ ਵਿੱਚ ਜਿਹੜੇ ਆਪਾਂ ਬੱਚੇ ਲੋਚਦੇ ਆ ਪੀਜ਼ਿਆਂ ਦਾ, ਬਰਗਰਾਂ ਦਾ, ਸੋ ਮੈਂ ਇਹਨਾਂ ਦਾ ਵੀ ਬਹੁਤ ਧੰਨਵਾਦ ਕਰਦਾ, ਸਮੁੱਚੀਆਂ ਜਥੇਬੰਦੀਆਂ ਦਾ ਧੰਨਵਾਦ। ਤੇ ਮੈਂ ਕਿਉਂਕਿ ਇਹ ਜਿਹੜਾ ਪੰਥ ਆ ਜਿੱਥੇ ਆਪਾਂ ਬੈਠੇ ਆ, ਇਹ ਗੁਰੂ ਸਾਹਿਬ ਦੀ ਇਹ ਤੇ ਕਿਰਪਾ ਆ। ਪਰ ਜਿੰਨਿਆਂ ਵੀ ਮੇਰੇ ਵੀਰਾਂ ਨੇ ਗੱਤਕਾ ਖੇਡ ਰਹੇ ਆ ਜਾਂ ਘੋੜ ਦੌੜ ਦੇ ਵਿੱਚ ਹਿੱਸਾ ਲਿਆ, ਉਹਨਾਂ ਨੂੰ ਦੋ ਲੱਖ ਰੁਪਈਆ ਰਾਸ਼ੀ ਜਿਹੜੀ ਆ ਇਨਾਮੀ ਤੌਰ ਦੇ ਉੱਤੇ ਜਿਹੜੀ ਆ ਉਹ ਬਾਬਾ ਜੀ ਨੂੰ ਥੋੜੇ ਦਿਨਾਂ 'ਚ ਭੇਟ ਕਰ ਦਿਆਂਗੇ। ਸੋ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਮਹਾਰਾਜ ਦਾ ਸ਼ੁਕਰਾਨਾ ਸ਼ਤਾਬਦੀ ਆਉਂਦੇ ਸਾਲ ਨੂੰ ਮਨਾਈ ਜਾਵੇ। ਪ੍ਰਧਾਨ ਸਾਹਿਬ ਉਹਨਾਂ ਨੇ ਬੜੀ ਖੁਸ਼ੀ ਕੀਤੀ ਆ ਵੀ ਇਸੇ ਤਰ੍ਹਾਂ ਹੀ ਸ਼ੁਕਰਾਨਾ ਸ਼ਤਾਬਦੀ ਆਉਂਦੇ ਸਾਲ ਨੂੰ ਮਨਾਈ ਜਾਵੇਗੀ।
ਸਤਿ ਸ੍ਰੀ ਅਕਾਲ। ਜਿਵੇਂ ਬਾਬਾ ਜੀ ਨੇ ਦੱਸਿਆ ਵੀ ਹੁਣ ਗੱਤਕੇ ਦੇ ਜੌਹਰ ਹੋਣੇ ਨੇ, ਸਿੰਘ ਤਿਆਰ ਬਰ ਤਿਆਰ ਹੋ ਜਾਓ। ਤੇ ਕਲਗੀਧਰ ਪਾਤਸ਼ਾਹ ਦਾ ਇਹ ਜੋ ਬਖਸ਼ਿਆ ਹੋਇਆ ਆਪਾਂ ਨੂੰ ਸਿਧਾਂਤ ਹੈ, ਇਹ ਖਾਲਸਾਈ ਖੇਡਾਂ ਹੁਣ ਗੱਤਕੇ ਦੇ ਦਸ ਕੁ ਮਿੰਟ ਵਾਸਤੇ ਜੌਹਰ ਹੋਣਗੇ। ਸਾਰੀਆਂ ਸੰਗਤਾਂ ਨੂੰ ਜੀਓ ਆਇਆਂ।
ਗਿਆਨੀ ਸਰਬਜੀਤ ਸਿੰਘਾਂ ਨੇ ਬੜੇ ਪਿਆਰ ਦੇ ਨਾਲ ਸਾਰਿਆਂ ਦੀ ਹਾਜ਼ਰੀ ਲਵਾਈ ਆ। ਅੱਜ ਸਫਾਈ ਸੈਕਟਰੀ ਦੀ ਵੀ ਉਹਨਾਂ ਨੇ ਬੜੀ ਮਹੱਤਵਪੂਰਨ ਸੇਵਾ ਪ੍ਰਧਾਨ ਸਾਹਿਬ ਉਹਨਾਂ ਦੀ ਦੇਖ ਰੇਖ ਵਿੱਚ ਕੀਤੀ ਆ। ਆ ਗੱਤਕੇ ਦਾ ਥੋੜਾ ਜਿਹਾ ਖਾੜਾ ਖੁੱਲ੍ਹਾ ਕਰੋ, ਥੋੜਾ ਖੁੱਲ੍ਹਾ ਕਰੋ ਖਾੜਾ। ਆਹ ਘੋੜਾ ਪਰਾਂ ਕਰ ਲਓ, ਪਿੱਛੇ ਘੋੜਾ ਪਰਾਂ ਕਰ ਲਓ।
ਜਥੇਦਾਰ ਬਾਬਾ ਬਲਦੇਵ ਸਿੰਘ ਤਰਨਾ ਦਲ ਵੱਲੋਂ ਜਥੇਦਾਰ ਹਰਜਿੰਦਰ ਸਿੰਘ ਜੀ ਮੁਕਤਸਰ ਸਾਹਿਬ, ਜਥੇਦਾਰ ਬਾਬਾ ਬਲਦੇਵ ਸਿੰਘ ਜੀ ਮੁਸਤਫਾਪੁਰ ਤਰਨਾ ਦਲ, ਜਥੇਦਾਰ ਲਵਪ੍ਰੀਤ ਸਿੰਘ ਜੀ ਤਰਨਾ ਦਲ। ਸਾਡੇ ਸੈਕਟਰੀ ਸਰਦਾਰ ਵਿਜੇ ਸਿੰਘ ਜੀ ਜੋ ਨਿਹੰਗ ਸਿੰਘਾਂ ਦੇ ਨਾਲ ਵਿਸ਼ੇਸ਼ ਤੌਰ ਤੇ ਅਟੈਚਮੈਂਟ ਰੱਖਦੇ ਆ ਤੇ ਹਰੇਕ ਨਗਰ ਕੀਰਤਨ ਦੇ ਵਿੱਚ ਨਿਹੰਗ ਸਿੰਘਾਂ ਦੀ ਸ਼ਮੂਲੀਅਤ ਕਰਾਉਂਦੇ ਆ, ਉਹਨਾਂ ਦਾ ਵੀ ਬੜਾ ਧੰਨਵਾਦ।